ਮੈਂ ਸਮਝਦਾ ਕਿ ਇਹ ਜਿਹੜੀ ਪਾਰਲੀਮੈਂਟ ਦੀ ਇਲੈਕਸ਼ਨ ਹੈ ਇਹ ਇੱਕ ਨਵਾਂ ਤਿਆਰ ਸਿਰਜੂਗੀ ਦੇਖੋ ਇੱਕ ਵੱਡਾ ਕੰਮ ਸੀ ਖਵਾੜਾ ਹਸ਼ਿਆਰਪੁਰ ਨੂੰ ਜੋੜਨਾ ਸਫਸਾ ਲੰਘਾਈ ਹੱਥ ਕੰਮ ਨਹੀਂ ਚੰਗਿਆ ਫਿਰ ਹਸ਼ਿਆਰਪੁਰ ਦੇ ਵਿੱਚ ਹਸਪੀਟਲ ਦੀ ਗੱਲ ਸੀ ਬਣਦੀ ਉਹ ਨਹੀਂ ਬਣ ਸਕਿਆ ਲੱਗਿਆ ਹੋਰ ਜਿਹੜੇ ਜਲੰਧਰ ਅਸ਼ਿਆਰਪੁਰ ਦੇ ਜਿਹੜੀ ਰੋਡ ਸੀ ਉਹ ਜੋੜੀ ਵੀ ਪਈ ਨਹੀਂ ਕੋਈ ਇਦਾਂ ਦਾ ਕੰਮ ਨਜ਼ਰ ਆ ਨਹੀਂ ਰਿਹਾ ਇਹਨਾਂ 10 ਸਾਲਾਂ ਦੇ ਵਿੱਚ ਜਿਹੜੀ ਭਾਜਪਾ ਦੀ ਮਤਲਬ ਉਹ ਸਰਕਾਰ ਰਹੀ ਹੈ ਤੇ ਸਾਡੇ ਦੋਨੋਂ ਹੀ ਹਿਸ਼ਾਰਕੋ ਦੇ ਮੈਂਬਰ ਰਿਸਟਰ ਨਹੀਂ ਹੈ ਫਲਕਾ ਹੁਸ਼ਿਆਰਪੁਰ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸੋਨ ਸਿੰਘ ਠੰਡਲ ਨੂੰ ਪਾਰਟੀ ਹਾਈ ਕਮਾਂਡ ਨੇ ਇਸ ਵਾਰ ਚੋਣ ਮੈਦਾਨ ਵਿੱਚ ਉਤਾਰਿਆ ਹੈ ਸੋਨ ਸਿੰਘ ਠੰਡਲ ਨੂੰ ਟਿਕਟ ਮਿਲਣ ਤੋਂ ਬਾਅਦ ਉਹ ਅਕਾਲੀ ਦਲ ਦੇ ਵਰਕਰਾਂ ਨਾਲ ਮੁਲਾਕਾਤ ਕਰਨ ਅਤੇ ਵੱਖ-ਵੱਖ ਧਾਰਮਿਕ ਸਥਾਨਾਂ ਤੇ ਨਤਮਸਤਕ ਹੋ ਕੇ ਗੁਰੂ ਮਹਾਰਾਜ ਜੀ ਦਾ ਅਸ਼ੀਰਵਾਦ ਪ੍ਰਾਪਤ ਕਰਨ ਲਈ ਫਗਵਾੜਾ ਵਿਖੇ ਪਹੁੰਚੇ ਇਸ ਦੌਰਾਨ ਉਨ੍ਹਾਂ ਨਾਲ ਫਗਵਾੜਾ ਤੋਂ ਸੀਨੀਅਰ ਅਕਾਲੀ ਦਲ ਬਾਦਲ ਦੀ ਸਮੂਹ ਲੀਡਰਸ਼ਿਪ ਵੀ ਮੌਜੂਦ ਸੀ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਸਰਦਾਰ ਸੋਨ ਸਿੰਘ ਠੰਡਲ ਦਾ ਹੁਸ਼ਿਆਰਪੁਰ ਰੋਡ ਬਾਈਪਾਸ ਵਿਖੇ ਨਿਗਾਹਸਵਾਗਤ ਕਰਦੇ ਇਸ ਤੋਂ ਉਪਰੰਤ ਸੋਨ ਸਿੰਘ ਠੰਡਲ ਨੂੰ ਇੱਕ ਕਾਫਲੇ ਦੇ ਰੂਪ ਵਿੱਚ ਲਿਆਂਦਾ ਗਿਆ। ਸਭ ਤੋਂ ਪਹਿਲਾਂ ਸਰਦਾਰ ਸੋਨ ਸਿੰਘ ਠੰਡਲ ਨੇ ਪਾਰਟੀ ਵਰਕਰਾਂ ਨਾਲ ਸ਼੍ਰੋਮਣੀ ਸ਼੍ਰੀ ਗੁਰੂ ਰਵਿਦਾਸ ਮੰਦਿਰ, ਚੱਕ ਹਕੀਮ, ਸ਼੍ਰੀ ਹਨੂਮਨਗੜੀ ਮੰਦਿਰ, ਜੀਟੀ ਰੋਡ ਫਗਵਾੜਾ, ਭਗਵਾਨ ਬਾਲਮੀਕ ਮੰਦਿਰ ਬੰਗਾ ਰੋਡ ਫਗਵਾੜਾ, ਸ਼੍ਰੋਮਣੀ ਸ਼੍ਰੀ ਵਿਸ਼ਵਕਰਮਾ ਮੰਦਿਰ ਬੰਗਾ ਰੋਡ ਫਗਵਾੜਾ ਅਤੇ ਗੁਰਦੁਆਰਾ ਸੁਖਚਾਨਾ ਸਾਹਿਬ ਵਿਖੇ ਮੱਥਾ ਟੇਕਿਆ ਤੇ ਜਿੱਤ ਲਈ ਗੁਰੂ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ ਤੇ ਅਰਦਾਸ ਕੀਤੀ। ਇਸ ਦੌਰਾਨ ਸਮੂਹ ਧਾਰਮਿਕ ਸਥਾਨਾਂ ਦੀਆਂ ਪ੍ਰਬੰਧਕ ਕਮੇਟੀਆਂ ਵੱਲੋਂ ਜਿੱ ਸਿਰ ਪਾਉ ਪਾਕਿਸਤਾਨ ਮਾਨਿਤ ਕੀਤਾ ਉੱਥੇ ਹੀ ਸੋਨ ਸਿੰਘ ਠੰਡਲ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਵਿਰੋਧੀਆਂ ਤੇ ਤੰਜ ਕੱਸਦਿਆਂ ਕਿਹਾ ਕਿ ਇਸ ਵਾਰ ਪੰਜਾਬ ਦੇ ਲੋਕ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਉਮੀਦਵਾਰਾਂ ਨੂੰ ਵੱਡੇ ਮਾਰਚ ਨਾਲ ਚਤਾ ਕੇ ਲੋਕ ਸਭਾ ਵਿੱਚ ਭੇਜਣਗੇ ਹੁਣਾ ਸਾਰੇ ਹੀ ਪਾਰਟੀ ਵਰਕਰਾਂ ਨੂੰ ਇਨ੍ਹਾਂ ਚੋਣਾਂ ਵਿੱਚ ਪਾਰਟੀ ਦੀਆਂ ਨੀਤੀਆਂ ਨੂੰ ਘਰ ਘਰ ਪਹੁੰਚਾਉਣ ਦੀ ਗੱਲ ਤੇ ਜ਼ੋਰ ਦਿੱਤਾ ਸੀ ਪਾਰਲੀਮੈਂਟ ਚ 400 ਤੋਂ ਬਾਅਦ ਉਸ ਤੋਂ ਬਾਅਦ ਜਦੋਂ ਪਹਿਲੇ ਫੇਸ ਦੀਆਂ ਇਲੈਕਸ਼ਨਾਂ ਮੁੱਕੀਆਂ ਦੂਸਰੇ ਫੇਸ ਦੀਆਂ ਇਲੈਕਸ਼ਨਾਂ ਜਿਹੜੀਆਂ ਸ਼ੁਰੂ ਹੋਣੀਆਂ ਸੀ ਤੇ ਮੋਦੀ ਸਾਹਿਬ ਨੂੰ ਡਰ ਸਤਾਉਣ ਲੱਗ ਪਿਆ ਕਿ ਜਿੰਨਾ ਹੀ ਲੋਰ ਜਿਹੜੀ ਪਰਸੈਂਟੇਜ ਆ ਵੋਟਿੰਗ ਸੀਗੀ ਉਹ ਬਹੁਤ ਘਟ ਗਈ ਤੇ ਰਿਪੋਰਟਾਂ ਮੁਤਾਬਕ ਬੀਜੇਪੀ ਦਾ ਜਿਹੜਾ ਕੈਡਰ ਹੈ ਉਹ ਮਜੂਬ ਸੇਠਾ 10 ਸਾਲ ਦੀ ਰਾਤ ਸੱਤਾ ਦੇ ਵਿੱਚ ਤੇ ਨਹੀਂ ਤਾਂ ਪ੍ਰਾਈਮ ਮਿਨਿਸਟਰ ਲੈਵਲ ਦੇ ਉੱਤੇ ਐਡਾ ਫਿਰਕੂ ਭਰਿਆ ਭਾਸ਼ਣ ਐਂਟੀ ਮਨੇਓਟੀ ਜਿਹੜਾ ਆ ਉਹ ਬੋਲ ਬੋਲਣੇ ਉਹ ਚੰਗੇ ਨਹੀਂ ਹੁੰਦੇ। ਸੋ ਭਾਰਤੀਆ ਜਨਤਾ ਪਾਰਟੀ ਨੂੰ ਸਾਡਾ ਇਹਨਾਂ ਦਾ ਮਸਲਾ ਇਹ ਹੈ ਸਗਾ ਕਿ ਪਹਿਲਾਂ ਉਹ ਮੁੱਦੇ ਹੱਲ ਕੀਤੇ ਜਾਣ ਸਿਹੜੀ ਸਿੱਖ ਪਛਾੜਦਾ ਰਹੇ। ਦੂਸਰੀ ਮੈਂ ਤੁਹਾਨੂੰ ਇੱਕ ਹੋਰ ਅਸ਼ੋਰੈਂਸ ਦੇ ਆ ਦੇ ਕਈ ਵਾਰੀ ਸਵਾਲ ਵੀ ਉੱਠਦੇ ਆ। ਇਨ ਫਿਊਚਰ ਸਿੱਖ ਮੁੱਦਿਆਂ ਨੂੰ ਜਾਂ ਸਿੱਖ ਪਰੰਪਰਾਵਾਂ ਜਾਂ ਸਿੱਖਾਂ ਦੇ ਉਹਨਾਂ ਮੁੱਦਿਆਂ ਤੋਂ ਬਗੈਰ ਕਿਸੇ ਪਾਰਟੀ ਦਾ ਕੋਈ ਸਮਝੌਤਾ ਕਿਉਂਕਿ ਪਾਰਟੀ ਦਾ ਵੱਡਾ ਪਦਰ ਦੇ ਉੱਤੇ ਆ। ਪਰ ਉਹਨਾਂ ਨੂੰ ਪ੍ਰੋਟੈਕਟ ਪਹਿਲਾਂ ਕੀਤਾ ਜਾਊਗਾ ਬਾਕੀ ਗੱਲ ਤੇ ਫੇਰ ਹੋਊਗੀ ਸਰ ਇੱਕ ਛੋਟਾ ਜਿਹਾ ਸਵਾਲ ਆ ਬਾਕੀ ਮੈਂ ਸੱਜਣ ਕਰ ਲਾਂਗੇ ਠੰਡਲ ਸਾਹਿਬ ਨੇ ਵੀ ਗੱਲ ਕੀਤੀ ਪਹਿਲਾਂ ਵੀ ਗੱਲਾਂ ਹੁੰਦੀਆਂ ਅਕਾਲੀ ਦਲ ਹੁਣ ਬਹੁਤਾ ਪੰਜਾਬ ਦੀ ਗੱਲ ਕਰਦਾ ਇਜ਼ ਇਟ ਅ ਸ਼ਿਫਟ ਫਰਮ ਪੰਥਕ ਇਸ਼ੂਸ ਟੂ ਪੰਜਾਬ ਇਸ਼ੂਸ ਨਹੀਂ ਦੇਖੋ ਅਸੀਂ ਪੰਥਕ ਇਸ਼ੂ ਦੇ ਉੱਤੇ ਆ ਜਿਹੜਾ ਹੁਣ ਸਮਝੌਤਾ ਟੁੱਟਾ ਉਹ ਕਿਹੜੇ ਇਸ਼ੂ ਤੇ ਟੁੱਟਾ ਉਹ ਪੰਜਾਬ ਇਸ਼ੂ ਨਹੀਂ ਪੰਜਾਬ ਇਸ਼ੂ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਸਿੱਖਾਂ ਦੀ ਨੁਮਾਇੰਦਗੀ ਕਰਦਾ ਤੇ ਸਟੇਟ 103 ਸਾਲ ਪੁਰਾਣੀ ਬੱਦਰੀ ਪਾਰਟੀ ਆ ਤੇ ਪੰਜਾਬ ਨੂੰ ਵੀ ਪ੍ਰੋਟੈਕਟ ਕਰਦੀ ਆ ਤੇ ਪੰਜਾਬੀਆਂ ਨੂੰ ਵੀ ਪ੍ਰੋਟੈਕਟ ਕਰਦੀ ਪਰ ਇਹ ਕਿਉਂਕਿ ਸਿੱਖ ਪੰਥ ਦੀ ਜਿਹੜੀ ਇੱਕ ਆਜ਼ਾਦ ਹਸਤੀ ਵਾਲੀ ਪਾਰਟੀ ਆ ਤੇ ਆ ਜਿਸ ਵੇਲੇ ਹੁਣ ਸਮਝਾਉਂਦਾ ਜਿਸ ਤੂੰ ਟੁੱਟਿਆ ਆ ਉਹ ਕਿਹੜੇ ਮੁੱਦੇ ਟੁੱਟੇ ਸੀ ਉਹ ਮੁੱਦੇ ਸੀ ਬੰਦੀ ਸਿੰਘਾਣਾ ਵਾਲਾ ਮਸਲਾ ਉਹ ਮੁੱਦੇ ਸੀ ਪੰਜਾਬ ਦੀ ਕਿਸਾਨੀ ਦਾ ਮੁੱਦਾ ਉਹ ਮੁੱਦੇ ਸੀ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਪੰਜਾਬ ਦੇ ਵਿੱਚੋਂ ਬਖ ਕਰਨ ਦਾ ਮੁੱਦਾ ਉਹ ਮੁੱਦਾ ਸੀ ਸ੍ਰੀ ਹਜੂਰ ਸਾਹਿਬ ਦਾ ਸਿੱਧਾ ਤਖਤ ਜਿਹੜਾ ਆ ਉਹਦੇ ਪ੍ਰਬੰਧ ਨੂੰ ਆਪਣੇ ਹੱਥਾਂ 'ਚ ਲੈਣ ਦਾ ਜਿਸੇ ਤਰ੍ਹਾਂ ਦੇ ਉੱਤੇ ਦਿਨੀ ਗੁਰਦਾਰਾ ਪ੍ਰਬੰਧਕ ਕਮੇਟੀ ਦਾ ਇਹ ਸਾਰੇ ਮੁੱਦੇ ਜਿਹੜੇ ਪੰਥਕ ਮੁੱਦੇ ਸੀ ਇਹ ਪਾਰਟੀ ਪੰਥ ਦੀ ਤਰਜਮਾਨੀ ਕਰਦੀ ਆ ਇਹ ਠੀਕ ਆ ਕਿ ਇੱਕ ਪਾਰਟੀ ਪੋਲੀਟੀਕਲ ਹੋਣ ਦੇ ਨਾਤੇ ਪੰਜਾਬ ਦੀ ਵੀ ਤਰਜਮਾਨੀ ਇਹ ਕਰਦੀ ਉਧਰ ਫਗਵਾੜਾ ਤੋਂ ਅਕਾਲੀ ਦਲ ਬਾਦਲ ਦੇ ਸੀਨੇ ਨੇਤਾਵਾਂ ਨੇ ਵੀ ਸੋਨ ਸਿੰਘ ਖੰਡਲ ਦਾ ਸਵਾਗਤ ਕਰਦਿਆਂ ਉਹਨਾਂ ਨੂੰ ਵਿਸ਼ਵਾਸ ਜੋ ਹੈ ਕਿ ਇਹਨਾਂ ਚੋਣਾਂ ਵਿੱਚ ਫਗਵਾੜਾ ਤੋਂ ਉਹਨਾਂ ਨੂੰ ਵੱਡੇ ਮਾਰਜ ਨਾਲ ਜਿੱਤਾਇਆ ਜਾਵੇਗਾ ਆਪਾਂ ਚੀਰਪੁਰ ਸੁਬਾਤ ਜਨੈ ਸਿੰਘ ਵਾਹ ਜੀ ਦੇ ਹੱਥੀਂ ਇੰਤਿਆਜ਼ ਅਰਜਿੰਦਰ ਸਿੰਘ ਚੰਦੀਜੀ ਤੇ ਸਮੋਚੀ ਸ਼ਰੋਮਨੀ ਅਕਾਲੀ ਦਰ ਦੀ ਲੀਡਰਸ਼ਿਪ ਇੱਥੇ ਪਹੁੰਚੀ ਆ ਸਾਰਿਆਂ ਦਾ ਮੈਂ ਜੀ ਆਇਆਂ ਨੂੰ ਵੈਲਕਮ ਕਰਦਾ ਅੱਜ ਸਾਡਾ ਪ੍ਰੋਗਰਾਮ ਸੀ ਸਾਡੇ ਜਿਹੜੇ ਸਾਡੇ ਉਮੀਦਵਾਰ ਹੈਗੇ ਸਦਾ ਸੋਮ ਸਿੰਘ ਖੰਡਲ ਜੀ ਅੱਜ ਉਹ ਇੱਥੇ ਪਹੁੰਚੇ ਤੇ ਇੱਥੇ ਪੁਲਾਰਾਈ ਚੌਂਕ ਤੋਂ ਲੈ ਕੇ ਆਏ ਸੀ ਉਹਨਾਂ ਨੂੰ ਅੱਜ ਸਾਰੇ ਗੁਰੂ ਘਰਾਂ ਦੀਓ ਨਤਪਸਤ ਹੋਇਆ ਤੇ ਅੱਜ ਇੱਥੇ ਅਸੀਂ ਆਏ ਆ ਤੇ ਸਾਡੇ ਪ੍ਰਧਾਨ ਸਾਹਿਬ ਸਦਾ ਅਰਜਿੰਦਰ ਸਿੰਘ ਢੰਡੀ ਜੀ ਅੱਜ ਇੱਕ ਪ੍ਰੈਸ ਕਾਨਫਰੰਸ ਕਰੀ ਤੁਹਾਡਾ ਸਾਰਿਆਂ ਦਾ ਕੀ ਆਪਾਂ ਇਹ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਸਾਡੇ ਅਸੀਂ ਲੜਨ ਜਾ ਰਹੇ 13 ਦੇ 13 ਸੀਟਾਂ ਦੇ ਪਹਿਲੀ ਵਾਰ 1985 ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਉਸਿਆਨਪੁਰ ਹਟਕੇ ਤਗੜੀ ਦੇ ਪਹਿਲੀ ਲੜਨ ਜਾ ਰਿਹਾ ਤੇ ਫੇਰੀ ਦੌਰਾਨ ਸਰਦਾਰ ਸੋਨ ਸਿੰਘ ਠੰਡਲ ਫਗਵਾੜਾ ਤੋਂ ਅਕਾਲੀ ਦਲ ਦੇ ਸੀਨੀਅਰ ਨੇਤਾ ਰਹੇ ਸਵਰਗੀ ਜਥੇਦਾਰ ਸਰਬੰਸ ਸਿੰਘ ਕੁਲਾਰ ਦੇ ਗ੍ਰਹਿ ਵਿਖੇ ਵੀ ਪਹੁੰਚੇ ਜਿੱਥੇ ਕਿ ਉਹਨਾਂ ਪਰਿਵਾਰ ਨਾਲ ਮੁਲਾਕਾਤ ਕਰ ਜਥੇਦਾਰ ਸਰਬੰਸ ਸਿੰਘ ਕੁਲਾਰ ਦੇ ਦਿਹਾਂਤ ਤੇ ਦੁੱਖ ਪ੍ਰਗਟਾਵਾ ਕੀਤਾ ਇਸ ਦੌਰਾਨ ਸ਼ਹਿਰੀ ਇੰਚਾਰ ਰঞ্জੀਤ ਸਿੰਘ ਖੁਰਾਨਾ, ਦੇਹਤੀ ਇੰਚਾਰ ਜਗENDER ਸਿੰਘ ਚੰਦੀ, ਜਰਨੈਲ ਸਿੰਘ ਵਾਹਦ, ਸਰੂਪ ਸਿੰਘ ਖਲਵਾੜਾ, ਬੀਬੀ ਸਰਬਜੀਤ ਕੌਰ, ਜਸਵਿੰਦਰ ਸਿੰਘ ਭਗਤਪੁਰਾ, ਅਵਤਾਰ ਸਿੰਘ ਭੁੰਗਣੀ, ਬਹਾਦਰ ਸਿੰਘ ਸੰਗਤਪੁਰ, ਬਲਜਿੰਦਰ ਸਿੰਘ ਠੇਕੇਦਾਰ, ਪਰਮਜੀਤ ਕੌਰ ਕੰਬੋਜ, ਸਰਬਜੀਤ ਕਾਕਾ, ਸੁਖਵਿੰਦਰ ਸਿੰਘ ਕੰਬੋਜ ਤੋਂ ਇਲਾਵਾ ਹੋਰ ਵਰਕਰ ਵੀ ਮੌਜੂਦ ਹਨ। ਜੋ ਮਾਹੌਲ ਅਜ ਪੰਜਾਬ ਦੇ ਵਿੱਚ ਮੈਂ ਦੇਖ ਰਿਹਾ ਪਿਛਲੇ ਖਾਕੇ ਤੋਂ ਕਿਉਂਕਿ ਨੌ ਹਲਕੇ ਹੈ। 6 ਹਲਕੇ ਜਿਲ੍ਹਾ ਹੁਸ਼ਿਆਰਪੁਰ ਦੇ ਹੈ, ਦੋ ਕਬੂਟਰਾ ਦੇ ਹੈ ਇੱਕ ਇਹ ਬਾਤ ਕੁਝੜੇ ਦਾ ਸਿਰਿਆਲ ਕੁਪਰ ਉਪਰ ਸਾਰੇ ਹਲਕਿਆਂ ਦੇ ਵਿੱਚ ਜਾ ਕੇ ਜੋ ਲੋਕਾਂ ਦੇ ਵਿੱਚ ਉਤਸ਼ਾਹ ਦੇਖਣ ਨੂੰ ਮਿਲਿਆ ਉਸ ਤੋਂ ਇਹ ਗੱਲ ਜਾਪਦੀ ਹੈ ਕਿ ਪੰਜਾਬ ਦੇ ਲੋਕ ਅੱਜ ਉਹਨਾਂ ਪਾਰਟੀਆਂ ਨੂੰ ਉਹਨਾਂ ਸਰਕਾਰਾਂ ਨੂੰ ਨਕਾਹ ਦੇ ਜਾ ਰਹੇ ਆ ਜਿਨ੍ਹਾਂ ਪਾਰਟੀਆਂ ਨੇ ਪੰਜਾਬ ਦੇ ਅੰਦਰ ਝੂਠ ਬੋਲ ਕੇ ਝੂਠੀਆਂ ਕਥਮਾਂ ਖਾ ਕੇ ਸ਼ਰਮਣੀ ਕਲਦਾ ਦੇ ਇਲਜ਼ਾਮ ਲਾ ਕੇ ਸਰਕਾਰਾਂ ਦਾ ਬਣਾਈਆਂ ਪਰ ਕੋਈ ਪੰਜਾਬ ਦਾ ਕੰਮ ਨਹੀਂ ਕੀਤਾ ਪਿਛਲੇ 7 ਸਾਲ ਤੋਂ ਪੰਜਾਬ ਜਿਹੜਾ ਹੈ ਉਹਦੇ ਵਿੱਚ ਵੱਡਾ ਨੰਘਾਰ ਆਇਆ ਪੰਜਾਬ ਇਕਨੋਮਿਕਲੀ ਬਹੁਤ ਥੱਲੇ ਜਾ ਰਿਹਾ ਆੜਿਆ ਦਿਨ ਦਿਨ ਵਧ ਰਿਹਾ ਤੇ ਕੋਈ ਵਿਕਾਸ ਦੀ ਗੱਲ ਜਿਹੜੀ ਹੈ ਉਹ ਕਿਸੇ ਪਾਸੇ ਨਜ਼ਰ ਨਹੀਂ ਆ ਰਹੀ ਮੈਂ ਸਮਝਦਾ ਕਿ ਇਹ ਜਿਹੜੀ ਪਾਰਲੀਮੈਂਟ ਦੀ ਇਲੈਕਸ਼ਨ ਹੈ ਇਹ ਇੱਕ ਨਵਾਂ ਇਤਿਹਾਸ ਸਿਰਜੋਗੀ ਹੋਰੇ ਇਤਿਹਾਸਉਣ ਵਾਲੀ ਜਿਹੜੀ ਸਤਾਈ ਦੀ ਅਸੈਂਬਲੀ ਦੀ ਇਲੈਕਸ਼ਨ ਹੈ ਉਹ ਦਾ ਮੰਡੂ ਮੰਡੂਗੀ ਸਰ ਮਸੂਮ ਪ੍ਰਗਿਆ ਜੀ ਤੋਂ ਜਿੱਤੇ ਸੀ ਤੇ ਅਕਾਲੀ ਦਲ ਦੀ ਸਪੋਰਟ ਨਾਲ ਜਿੱਤੇ ਸੀ ਸਾਂਝੇ ਉਮੀਦਵਾਰ ਸੀ ਉਹਨਾਂ ਦੇ ਜਿਹੜੇ 5 ਸਾਲ ਦਾ ਕਾਰਜਕਾਲ ਸੀ ਜੋ ਉਹਨਾਂ ਨੇ ਕੰਮ ਕੀਤੇ ਆ ਤੁਸੀਂ ਹੁਣ ਕੈਂਡੀਡੇਟੋਂ ਅਕਾਲੀ ਦਲ ਤੋਂ ਤੇ ਅਕਾਲੀ ਦਲ ਇਕੱਲੇ ਤੌਰ ਦੇ ਉੱਤੇ ਇਲੈਕਸ਼ਨ ਲੜ ਰਿਹਾ ਹੈ ਉਹਨਾਂ ਦੇ ਜਿਹੜੇ 5 ਸਾਲ ਸੀ ਜੋ ਉਹਨਾਂ ਨੇ ਕੰਮ ਕੀਤੇ ਆ ਉਹ ਸਾਂਝੇ ਕੈਂਡੀਡੇਟ ਸੀ ਉਹਨਾਂ ਨੂੰ ਤੁਸੀਂ ਕਿੱਦਾਂ ਦੇਖਦੇ ਹੋ ਦੇਖੋ ਇੱਕ ਵੱਡਾ ਕੰਮ ਸੀ ਫੁਵਾੜਾ ਹਸ਼ਾਰਪੁਰ ਜੋੜਨਾ ਸੱਤ ਸਾਲ ਲੰਘ ਗਏ ਅੱਜ ਤੱਕ ਕੰਮ ਨਹੀਂ ਸ਼ੁਰੂ ਹੋਇਆ ਫਿਰ ਹੁਸ਼ਿਆਰਪੁਰ ਦੇ ਵਿੱਚ ਹਸਪਤਾਲ ਦੀ ਗੱਲ ਸੀ ਬਣਦੀ ਉਹ ਨਹੀਂ ਬਣ ਸਕਿਆ ਉਹ ਜਿਹੜੇ ਜਲੰਧਰ ਅੱਛਾਪੁਰ ਦੇ ਜਿਹੜੀ ਰੋਡ ਸੀ ਉਹ ਜੋ ਦੁੱਤੀ ਪਈ ਰਹੇ ਨੇ ਕੋਈ ਇਹਦਾ ਕੰਮ ਨਜ਼ਰ ਆ ਨਹੀਂ ਰਿਹਾ ਜਿਹੜਾ 10 ਸਾਲ ਦੇ ਵਿੱਚ ਜਿਹੜੀ ਭਾਜਪਾ ਦੀ ਬੰਦਲੇ ਤੋਂ ਸਰਕਾਰ ਰਹੀ ਹੈ ਤੇ ਸਾਡੇ ਦੋਨੋਂ ਹੀ ਹੁਸ਼ਿਆਰਪੁਰ ਦੇ ਮੈਂਬਰ ਮਿੰਸਟਰ ਰਹੇ ਮੰਤਰੀ ਰਹੇ ਉਹ ਕੋਈ ਵੀ ਉਹ ਇਹੋ ਜਿਹੇ ਕੰਮ ਜਿਹੜਾ ਮਾਰ ਕਾ ਮਾਰ ਨਹੀਂ ਸਕੇ ਜਿਹੜਾ ਅੱਜ ਲੋਕਾਂ ਦੇ ਵਿੱਚ ਕਿਹਾ ਸਕੋ ਉਹ ਵੱਡੇ ਨਾਲ ਜਾ ਕੇ ਦੇਖੋਦੇ ਹਾਲ ਕੀ ਹੈ ਜੰਨੀਕਾ ਦਾ ਉਹ ਵਧੀਆ ਬਣਿਆ ਨਜ਼ਰ ਆ ਰਿਹਾ ਸਾਰਿਆਂ ਨੂੰ ਤੇ ਉਸ ਕਰਕੇ ਇਹ ਵੀ ਕਰ ਸਕਦੇ ਸੀ ਨਹੀਂ ਕਰ ਸਕੇ ਉਹਨਾਂ ਨੂੰ ਇਸਦੇ ਰੁਕੇ ਹੈ ਨਹੀਂ ਕਿਸੇ ਨੂੰ ਤੋਂ ਸਾਡੇ ਤਾਂ ਮੈਂਬਰ ਜਿਹੜੇ ਆ ਘੱਟ ਸੀਗੇ 2 ਮੈਂਬਰ ਸੀ 2 ਮੈਂਬਰ ਦਾ ਪੰਜਾਬ ਪੂਰੇ ਦਾ ਕੰਮ ਨਹੀਂ ਸੀ ਉਹਨੇ ਕਰ ਸਕਦੇ ਇਹ ਤਾਂ ਮინისტრਰ ਸੀਗੇ ਇਹ ਨੂੰ ਕੰਨਾ ਬਣਦਾ ਸੀ ਨੰਦੇ ਇਹਨਾਂ ਨੂੰ ਫਿਰ ਉਸ ਕਰਕੇ ਮੈਂ ਗੱਲ ਕਰਦਾ ਕਿ ਸ਼੍ਰੋਮਣੀ ਕਾਲdal ਨੇ ਅੱਜ ਜੋ ਪੰਜਾਬ ਹੈ ਤੁਹਾਡਾ ਤੁਸੀਂ ਆਪਣੇ ਖਵਾੜੇ ਦੀ ਗੱਲ ਕਰਤਾ ਹੋ ਜਿਆ ਜਿੱਥੇ ਵਧੀਆ ਸੜਕਾਂ ਬੜੀਆਂ ਨਜ਼ਰ ਆਉਂਦੀਆਂ ਇਹ ਸ਼੍ਰੋਮਣੀ ਕਾਲੀ ਦਲ ਦਾ ਵਡਾ ਇਹਦੇ ਵਿੱਚ ਦੇਣਾ